ਬੱਲੂਆਣਾ ਹਲਕੇ ਦੇ ਪਿੰਡ ਆਜ਼ਮਵਾਲਾ ਪਹੁੰਚੇ ਨੇ ਮੰਤਰੀ ਚੇਤਨ ਸਿੰਘ ਜੌੜਾਮਾਜਰਾ, ਜਿੱਥੇ ਆਜ਼ਮਵਾਲਾ ਮਾਈਨਰ ਦੇ ਨਵੀਨੀਕਰਨ ਦਾ ਨੀਂਹ ਪੱਥਰ ਰੱਖਿਆ ਗਿਆ। ਦੱਸ ਦਈਏ ਕਿ 9.5 ਕਰੋੜ ਰੁਪਏ ਤੋਂ ਵੱਧ ਦੀ ਲਾਗਤ ਵਾਲੇ 13 ਕਿਲੋਮੀਟਰ ਲੰਮੇ ਇਸ ਮਾਈਨਰ ਨਾਲ 13,685 ਏਕੜ ਤੋਂ ਵੱਧ ਰਕਬੇ ਨੂੰ ਸਿੰਚਾਈ ਲਈ ਪਾਣੀ ਮਿਲੇਗਾ ਅਤੇ ਟੇਲਾਂ ਤੱਕ ਵੀ ਪੂਰਾ ਪਾਣੀ ਪਹੁੰਚਾਉਣਾ ਯਕੀਨੀ ਬਣੇਗਾ।
ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਕੱਲੇ ਘਰੇਲੂ ਖਪਤਕਾਰਾਂ ਲਈ ਨਹੀਂ, ਖੇਤੀਬਾੜੀ ਦੇ ਸੈਕਟਰ ਵਿੱਚ ਵੀ ਝੋਨੇ ਵਾਸਤੇ ਖਾਸ ਤੌਰ ਤੇ ਜਿਹੜੀ ਪਹਿਲਾਂ 8 ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ 10-10, 12-12, 14-14 ਘੰਟੇ ਨਿਰਵਿਘਨ ਚੱਲ ਰਹੀ ਹੈ। ਪੰਜਾਬ ਜਿਹੜਾ ਉਹ ਰੰਗਲਾ ਬਣਾਉਣਾ ਤੇ ਰੰਗਲੇ ਪੰਜਾਬ ਦੀ ਜਿਹੜੀ ਟੀਮ ਹੈ ਸਾਡੀ, ਉਹਦੇ ਵਿੱਚ ਤੁਸੀਂ ਵੀ ਹਿੱਸਾ ਹੋ। ਸਾਡਾ ਸਹਿਯੋਗ ਕਰੋ, ਯੋਗਦਾਨ ਦਿਓ।
ਇਸ ਮੌਕੇ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬੇ ਭਰ ਦੇ ਵਿੱਚ ਨਹਿਰੀ ਢਾਂਚੇ ਨੂੰ ਮੁੜ ਸੁਰਜੀਤ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਹੁਣ ਤੱਕ 14,000 ਕਿਲੋਮੀਟਰ ਲੰਮੀਆਂ ਨਹਿਰਾਂ ਅਤੇ ਖਾਲਿਆਂ ਦੀ ਬਹਾਲੀ ਵੀ ਕੀਤੀ ਗਈ ਹੈ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਨਹਿਰੀ ਪਾਣੀ ਦੀ ਵਰਤੋਂ ਜ਼ਿਆਦਾ ਕੀਤੀ ਜਾਵੇ ਤਾਂ ਧਰਤੀ ਹੇਠਲੇ ਪਾਣੀ ਨੂੰ ਬਚਾਇਆ ਜਾ ਸਕਦਾ ਹੈ ਅਤੇ ਖੇਤੀ ਵਿੱਚ ਵਰਤੀ ਜਾਂਦੀ ਬਿਜਲੀ ਦੀ ਵੀ ਬਚਤ ਹੁੰਦੀ ਹੈ। ਉਹਨਾਂ ਕਿਸਾਨਾਂ ਨੂੰ ਤੁਪਕਾ ਸਿੰਚਾਈ ਪ੍ਰਣਾਲੀ ਅਪਣਾਉਣ ਦਾ ਸੱਦਾ ਵੀ ਦਿੱਤਾ ਹੈ ਤੇ ਜਿਸ ਦੇ ਲਈ ਪੰਜਾਬ ਸਰਕਾਰ ਸਬਸਿਡੀ ਵੀ ਦੇ ਰਹੀ ਹੈ। ਮੰਤਰੀ ਜੋੜੇ ਮਾਜਰਾ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਕਿਹਾ, ਸਿੰਚਾਈ ਦੀ ਸਮੱਸਿਆ ਵੀ ਖਤਮ ਹੋ ਜਾਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਬੱਲੂਆਣਾ ਹਲਕੇ ਦੇ ਕਿਸਾਨਾਂ ਨੂੰ ਵੀ ਇਸ ਦਾ ਵੱਡਾ ਲਾਹਾ ਮਿਲੇਗਾ।
ਤੋਂ ਪਹਿਲੇ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਦੀ ਲੰਬੀ ਸੋਚ ਸਦਕਾ ਜਿਹੜੇ ਪੰਜਾਬ ਦੀ, ਜਿਵੇਂ ਅਸੀਂ ਕਹਿੰਦੇ ਆ ਕਿ ਰੰਗਲਾ ਪੰਜਾਬ ਬਣਾਉਣ ਦੀ ਤਰਜ਼ ਤੇ ਚੱਲੇ ਹੋਇਆ, ਉਹਦੇ ਤਹਿਤ ਹੀ ਅੱਜ ਅਸੀਂ ਐਮਐਲਏ ਬੱਲੂਆਣਾ ਸਾਹਿਬ ਮੁਸਾਫਰ ਸਾਹਿਬ ਦੇ ਸੱਦੇ ਤੇ ਅੱਜ ਬੱਲੂਆਣਾ ਵਿਖੇ ਪਹੁੰਚਿਆ ਔਰ ਇੱਥੇ ਆਜ਼ਮਵਾਲਾ ਮਾਈਨਰ ਹੈ ਜਿਹੜਾ, ਉਹਦਾ 9 ਕਰੋੜ 51 ਲੱਖ ਦੀ ਲਾਗਤ ਨਾਲ ਜਿਹੜਾ ਮਾਈਨਰ ਬਣ ਕੇ ਤਿਆਰ ਹੋਣਾ। ਸੋ ਅੱਜ ਉਹਦਾ ਨੀਂਹ ਪੱਥਰ ਰੱਖਣ ਵਾਸਤੇ ਅੱਜ ਇੱਥੇ ਪਹੁੰਚਿਆ ਔਰ ਇਸ ਦੇ ਪ੍ਰੋਜੈਕਟ ਦੇ ਪੂਰਾ ਹੋਣ ਨਾਲ ਜਿਹੜਾ ਸੈਂਕੜੇ ਏਕੜ ਜਿਹੜੀ ਫਸਲ ਜ਼ਮੀਨ ਹੈ, ਉਹਨੂੰ ਸਿੰਚਾਈ ਹੋਣ ਦਾ ਜਿਹੜਾ ਲਾਭ ਹੋਣਾ, ਜਿਹਦੇ ਨਾਲ ਇਹ ਬੱਲੂਆਣਾ ਹਲਕਾ ਜਿਹੜਾ ਉਹ ਤਰੱਕੀ ਦੀ ਲੀਹ ਤੇ ਚੱਲੂਗਾ ਔਰ ਸੈਂਕੜੇ ਕਿਸਾਨਾਂ ਨੂੰ ਇਸ ਦੇ ਬਣਨ ਨਾਲ ਜਿਹੜਾ ਫਾਇਦਾ ਹੋਣਾ। ਸੋ ਮੈਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਚੰਗਾ ਉਪਰਾਲਾ ਕਰਕੇ, ਜਿਵੇਂ ਪੰਜਾਬ ਦੇ ਵਿੱਚ ਪਾਣੀਆਂ ਦੀ ਗੱਲ ਹਮੇਸ਼ਾ ਚੱਲਦੀ ਸੀ ਕਿ ਕਦੇ ਕਪੂਰੀ ਨਹਿਰ ਤੇ ਬਾਗੇ, ਕਦੇ ਕਿਤੇ ਬਾਗੇ, ਕਦੇ ਐਸਵਾਈਐਲ ਦਾ ਮੁੱਦਾ ਨਿਕਲ ਆਉਂਦਾ ਸੀ, ਪਰ ਪਹਿਲੀ ਵਾਰੀ ਕੋਈ ਸਰਕਾਰ ਆਈ ਆ ਜਿਹਨੇ ਪਾਣੀਆਂ ਦੇ ਅਸਲੀ ਜਿਹੜਾ ਵਾਰਸ ਹੋਣ ਦਾ ਜਿਹੜਾ ਵਾਅਦਾ ਲੋਕਾਂ ਨਾਲ ਨਿਭਾਇਆ, ਪਾਣੀ ਨੂੰ ਸਾਂਭ ਕੇ ਉਹਨਾਂ ਖੇਤਾਂ ਤੱਕ, ਟੇਲਾਂ ਤੱਕ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਨੇ ਜਿਹੜੀ ਚੁੱਕੀ।